ਅੱਜ ਜੇ ਕੋਈ ਬੰਦਾ ਕਹੇ ਮੈਨੂੰ ਅੱਜ ਪੰਦਰਾਂ ਸਾਲ ਬਾਅਦ ਸੋਝੀ ਆਈ ਹੈ, ਜਦੋਂ ਵਜ਼ੀਰੀਆਂ ਕਰ ਲਓ, ਮੈਂਬਰ ਪਾਰਲੀਮੈਂਟ ਰਹਿ ਲਓ, ਐਮ ਐਲ ਏ ਰਹਿ ਲਓ, ਚੇਅਰਮੈਨੀਆਂ ਮਾਣ ਲਓ, ਉਸ ਤੋਂ ਬਾਅਦ ਤੁਸੀਂ ਪੰਦਰਾਂ ਸਾਲ ਤਾਂ ਤਾਰੀਫਾਂ ਕਰੀ ਜਾਂਦੇ ਹੋ, ਪੰਦਰਾਂ ਸਾਲ ਬਾਅਦ ਆ ਕੇ ਤੁਸੀਂ ਕਹਿੰਦੇ ਹੋ ਕਿ ਜੀ ਇਹ ਗਲਤੀ ਹੋ ਗਈ, ਪਾਰਟੀ ਦੇ ਉਲਟ ਗੱਲਾਂ ਕਰਨ ਲੱਗ ਗਏ ਨੇ, ਕਹਿੰਦੇ ਨੇ ਅਸੀਂ ਪਾਰਟੀ ਦੇ ਮੈਂਬਰ ਆ, ਤਾਂ ਫਿਰ ਪਾਰਟੀ ਦੇ ਮੈਂਬਰ ਤੋਂ ਰਹਿ ਨਹੀਂ ਸਕਦਾ। ਜਿਹੜਾ ਜਿਹੜਾ ਪ੍ਰਧਾਨ ਦੇ ਪਾਰਟੀ ਦੇ Akali Dal ਤੇ ਪ੍ਰਧਾਨ ਦੇ ਉਲਟ ਬੋਲਣਾ, ਉਹ ਪਾਰਟੀ ਦੇ ਤੋਂ ਬਾਹਰ ਹੋ ਕੇ ਬੰਦਾ ਬੋਲ ਸਕਦਾ। ਅਕਾਲੀ ਸੋਚਦਾ ਮੈਂ ਤਾਂ ਰਾਜ ਹੀ ਕਰਨਾ, ਰਾਜ ਤੋਂ ਬਗੈਰ ਮੈਨੂੰ ਤਾਂ ਦੀਂਹਦਾ ਕੁਛ ਨਹੀਂ, ਮੈਂ ਤਾਂ ਉਸਨੂੰ ਅਕਾਲੀ ਨਹੀਂ ਗਿਣਦਾ। ਤੇ ਫਿਰ ਉਸ ਵੇਲੇ ਮੁੱਦੇ ਚੁੱਕ ਕੇ ਬਾਹਰ ਕਿਉਂ ਨਾ ਗਏ? ਉਸ ਵੇਲੇ ਕਿਉਂ ਨਾ ਪਾ ਕੇ ਅਕਾਲ ਤਖਤ 'ਤੇ ਜਾਂ ਪਬਲਿਕ 'ਚ ਕਿਉਂ ਨਾ ਗਏ? ਨਾ ਅਕਾਲੀ ਦੇ ਦੋ ਧੜੇ ਕਦੇ ਹੋਏ ਨਾ ਹੋਣ। ਏਜੰਸੀਆਂ ਸਾਰੇ ਹਮੇਸ਼ਾ ਅੰਗਰੇਜ਼ ਵੀ ਯਤਨ ਕਰਦਾ ਰਿਹਾ, ਕਾਂਗਰਸ ਵੀ ਕਰਦੀ, ਹੁਣ ਵੀ ਹੋ ਰਿਹਾ। ਏਜੰਸੀਆਂ ਆਪਣਾ ਰੋਲ ਕਰਦੀਆਂ ਨੇ ਕਿ ਅਸੀਂ ਫੁੱਟ ਪਾਈਏ।
Shiromani Akali Dal ਦੇ ਵਿੱਚ ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ। ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਵੀ ਇੱਕ ਜਥੇਦਾਰਾਂ ਦੀ ਮੀਟਿੰਗ ਹੁੰਦੀ ਹੈ। ਇਸ ਪੂਰੇ ਤਮਾਮ ਮੁੱਦਿਆਂ ਨੂੰ ਲੈ ਕੇ ਸਾਡੇ ਨਾਲ Akali Dal ਦੇ ਸੀਨੀਅਰ ਲੀਡਰ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਮੌਜੂਦ ਹੈ, ਗੱਲਬਾਤ ਕरें। ਭੂੰਦੜ ਸਾਹਿਬ, ਅੱਜ ਮੀਟਿੰਗ ਸੀ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਮੀਟਿੰਗ ਹੋਈ?
ਬੀਬਾ ਜੀ, ਦੋ ਇਸ਼ੂ ਵੱਡੇ ਸੀ। ਇੱਕ ਤਾਂ ਇਹ ਹੈ ਕਿ ਜਿਹੜੀਆਂ ਆਉਣ ਵਾਲੀਆਂ ਚਾਰ ਬਾਈ ਇਲੈਕਸ਼ਨ ਆ ਰਹੀਆਂ ਨੇ ਪੰਜਾਬ ਦੀਆਂ, ਕਿਉਂਕਿ ਪ੍ਰਧਾਨ ਸਾਹਿਬ ਪੰਜ ਸੱਤ ਦਿਨ ਹੈ ਨਹੀਂ ਪੰਜਾਬ 'ਚ, ਹਾਜ਼ਰ ਨਹੀਂ, ਇਸ ਕਰਕੇ ਅਸੀਂ ਬੁਲਾਈਆਂ ਸੀ, ਯੂਥ ਵਿੰਗ ਬੁਲਾਇਆ ਸੀ, ਸੀਨੀਅਰ ਵਰਕਰ ਬੁਲਾਏ ਸੀ। ਦੂਸਰਾ ਅੱਜ ਮੇਨ ਇਸ਼ੂ ਆ ਕਿ ਥੋੜ੍ਹੇ ਦਿਨ ਰਹਿੰਦੇ ਨੇ ਜਿਹੜੀਆਂ ਵੋਟਾਂ ਦੀ ਬਣਤਰ 'ਚ, ਇਕੱਤੀ ਜੁਲਾਈ ਹੈ ਲਾਸਟ, ਉਹਦੇ 'ਚ ਵੀ ਕਿ ਭਾਈ ਆਪਾਂ ਹਿੰਮਤ ਕਰੋ, ਵੋਟਾਂ ਘੱਟ ਬਣੀਆਂ ਨੇ, ਸਾਰੇ ਹਲਕਿਆਂ 'ਚ ਆਪਾਂ ਯਤਨ ਕਰੋ ਤਾਂ ਕਿ ਆਪਣੀ ਵੋਟਾਂ ਵੱਧ ਤੋਂ ਵੱਧ ਬਣਨ ਐਸ ਜੀ ਪੀ ਸੀ ਦੀਆਂ। ਸੇ ਦੋ ਪੁਆਇੰਟ ਸੀ ਮੇਨ ਜਿਨ੍ਹਾਂ 'ਤੇ ਸੀ ਸਾਰਾ। ਬਾਕੀ ਫਿਰ ਇਹ ਸਾਰਾ ਯੂਥ ਸੀ, ਨੌਜਵਾਨ ਸੀ, ਕਿਉਂਕਿ ਹੁਣ ਬੱਚੇ ਵੱਧ ਕੰਮ ਕਰਦੇ ਨੇ, ਤਾਂ ਫਿਰ ਇਹਨਾਂ ਨੂੰ ਪਿਆਰ ਨਾਲ ਮੈਂ ਵੈਸੇ ਵੀ ਗੱਲਾਂ ਬਾਤਾਂ ਹੋਰ ਪਾਰਟੀ ਦੀਆਂ ਤਾਂ ਕਿ ਵੀ ਇਹਦਾ ਫਾਇਦਾ ਉਠਾ ਲਈਏ ਮੀਟਿੰਗ ਦਾ, ਉਹ ਵੀ ਕੀਤੀਆਂ। ਤਾਂ ਵੀ ਪਾਰਟੀ ਐ ਆਪਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ, ਤੁਸੀਂ ਨੌਜਵਾਨ ਹੋ, ਅੱਗੇ ਤੁਹਾਡੇ ਮੋਢਿਆਂ 'ਤੇ ਪਾਰਟੀ ਦਾ ਭਾਰ, ਹੁਣੇ ਤੋਂ ਸਾਰਾ ਪਾਰਟੀ ਦੇ ਸਿਸਟਮ ਨੂੰ ਸਮਝੋ, ਮਿਹਨਤ ਕਰਨਾ ਸਿੱਖੋ, ਮਿਹਨਤ ਕਰੋਗੇ ਤਰੱਕੀ ਕਰੋਗੇ। ਤਾਂ ਪਿਆਰ ਨਾਲ ਬੱਚਿਆਂ ਨੂੰ ਫਿਰ ਉਹ ਵੀ ਗੱਲਾਂ ਬਾਤਾਂ ਕੀਤੀਆਂ। ਸੋ ਇਸ ਕਰਕੇ ਅੱਜ ਇਸ ਤਰ੍ਹਾਂ ਦਾ ਸਾਡਾ ਸੀ ਮੇਜਰ ਜਿਹੜਾ ਸੀ।
ਭੂੰਦੜ ਸਾਹਿਬ, ਉੱਥੇ ਹੀ ਅੱਜ ਫਿਰ ਬਾਗੀ ਧੜੇ ਦੇ ਵੱਲੋਂ ਵੀ ਇੱਕ ਮੀਟਿੰਗ ਕੀਤੀ ਜਾ ਰਹੀ ਹੈ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਇਸ ਤੋਂ ਪਹਿਲਾਂ ਅਸੀਂ ਜਿਮਨੀ ਚੋਣਾਂ ਦੇ ਵਿੱਚ ਵੀ ਨਤੀਜਾ ਦੇਖ ਲਿਆ ਕਿ ਵੱਖਰੇ ਵੱਖਰੇ ਹੋ ਕੇ ਕਿੰਨਾ ਕੁ ਫਾਇਦਾ ਸਾਹਮਣੇ ਆਇਆ ਹੈ।
ਇਹ ਬਾਈ ਦੇਖੋ, ਅਸੀਂ ਉਹਨਾਂ ਦੇ ਬਾਰੇ ਕੁਝ ਕਹੀਏ ਸਾਨੂੰ ਸ਼ੋਭਦਾ ਨਹੀਂ, ਨਾ ਸਾਡੇ ਕਹਿਣ ਦਾ ਕੋਈ ਫਾਇਦਾ ਹੈ। ਦੇਖੋ, ਅਸੀਂ ਤਾਂ ਉਹਨਾਂ ਨੂੰ ਤਾਂ ਬਾਹਰ ਜਾਣ ਨੂੰ ਆਖਿਆ, ਜਿਹੜੀਆਂ ਗੱਲਾਂ ਉਹ ਕਰਦੇ ਨੇ ਇਹ ਗੱਲਾਂ ਪੰਦਰਾਂ ਸਾਲ ਦੇ ਉਹ ਸਾਡੇ ਨਾਲ ਨੇ, ਪੰਦਰਾਂ ਸਾਲ ਪੁਰਾਣੀਆਂ ਨੇ। ਅੱਜ ਜੇ ਕੋਈ ਬੰਦਾ ਕਹੇ ਮੈਨੂੰ ਅੱਜ ਪੰਦਰਾਂ ਸਾਲ ਬਾਅਦ ਸੋਝੀ ਆਈ ਹੈ, ਜਦੋਂ ਵਜ਼ੀਰੀਆਂ ਕਰ ਲਓ, ਮੈਂਬਰ ਪਾਰਲੀਮੈਂਟ ਰਹਿ ਲਓ, ਐਮ ਐਲ ਏ ਰਹਿ ਲਓ, ਚੇਅਰਮੈਨੀਆਂ ਮਾਣ ਲਓ, ਉਸ ਤੋਂ ਬਾਅਦ ਤੁਸੀਂ ਪੰਦਰਾਂ ਸਾਲ ਤਾਂ ਤਾਰੀਫਾਂ ਕਰੀ ਜਾਂਦੇ ਹੋ, ਪੰਦਰਾਂ ਸਾਲ ਬਾਅਦ ਆ ਕੇ ਤੁਸੀਂ ਕਹਿੰਦੇ ਹੋ ਕਿ ਜੀ ਇਹ ਗਲਤੀ ਹੋ ਗਈ, ਫਿਰ ਕਸੂਰ ਕਿਹਦਾ? ਜਿਹੜਾ ਅੱਜ ਸੋਚਦਾ ਫਿਰ ਕਸੂਰ ਤਾਂ ਉਹਦਾ, ਉਦੋਂ ਕਿਉਂ ਨਾ ਸੋਚਿਆ? ਸੋ ਇਸ ਕਰਕੇ ਉਹਨਾਂ ਬਾਰੇ ਮੈਂ ਕਹਾ ਮੀਟਿੰਗ ਕਾਹਦੀ ਕਰਦੇ ਨੇ, ਕਿਉਂ ਕਰਦੇ ਨੇ, ਕਿਸ ਮਤਲਬ ਵਾਸਤੇ ਕਰਦੇ ਨੇ, ਇਹ ਤਾਂ ਉਹ ਜਾਣਨ, ਲੇਕਿਨ ਜਿਹੜੀਆਂ ਗੱਲਾਂ ਕਰਦੇ ਨੇ ਉਹ ਸ਼ੋਭਦੀਆਂ ਨਹੀਂ।
ਉਹਨਾਂ ਨੂੰ।
ਅਨੁਸ਼ਾਸਨ ਕਮੇਟੀ ਦੇ ਤੁਹਾਨੂੰ ਪ੍ਰਧਾਨ ਬਣਾਇਆ ਗਿਆ ਸੀ, ਉਸ ਤੋਂ ਬਾਅਦ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਲਗਾਤਾਰ ਲੋਕ ਟੁੱਟਦੇ ਜਾ ਰਹੇ ਨੇ। ਹੁਣ ਇੱਕ ਬਾਗੀ ਧੜਾ ਬਣ ਕੇ ਸਾਹਮਣੇ ਖੜਾ ਹੋਇਆ, ਕੀ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇਗੀ ਇਸ ਕਮੇਟੀ ਦੇ ਵਿੱਚ?
ਉਹ ਬੀਬਾ, ਅਨੁਸ਼ਾਸਨ ਦੀ ਕਮੇਟੀ ਦਾ ਮਤਲਬ ਹੁੰਦਾ ਹੈ ਕਿ ਕੋਈ ਤੁਹਾਡੇ ਕੋਲ ਸ਼ਿਕਾਇਤ ਆਵੇ, ਤੁਸੀਂ ਉਸ 'ਤੇ ਐਕਸ਼ਨ ਕਰੋ। ਜਿਹੜੇ ਬੰਦੇ ਆਪਣੀ ਆਪ ਬੋਲਣ ਲੱਗ ਗਏ ਨੇ, ਪਾਰਟੀ ਦੇ ਉਲਟ ਗੱਲਾਂ ਕਰਨ ਲੱਗ ਗਏ ਨੇ, ਕਹਿੰਦੇ ਨੇ ਅਸੀਂ ਪਾਰਟੀ ਦੇ ਮੈਂਬਰ ਆ, ਤਾਂ ਫਿਰ ਪਾਰਟੀ ਦੇ ਮੈਂਬਰ ਤੋਂ ਰਹਿ ਨਹੀਂ ਸਕਦਾ। ਜਿਹੜਾ ਜਿਹੜਾ ਪ੍ਰਧਾਨ ਦੇ ਪਾਰਟੀ ਦੇ ਅਕਾਲੀ ਦਲ ਤੇ ਪ੍ਰਧਾਨ ਦੇ ਉਲਟ ਬੋਲਣਾ, ਉਹ ਪਾਰਟੀ ਦੇ ਤੋਂ ਬਾਹਰ ਹੋ ਕੇ ਬੰਦਾ ਬੋਲ ਸਕਦਾ। ਇਸ ਕਰਕੇ ਜਦੋਂ ਬੋਲਣ ਲੱਗ ਗਏ ਤਾਂ ਉਹ ਪਾਰਟੀ ਦੇ ਬੰਦੇ ਤਾਂ ਕਹਿ ਨਹੀਂ ਸਕਦੇ, ਨਾ ਬਾਗੀ ਅਕਾਲੀ ਕਹਿ ਸਕਦੇ ਨੇ। ਸੋ ਹੁਣ ਇਹ ਤਾਂ ਉਹੀ ਜਾਣਨ ਕਿ ਉਹ ਕਿਉਂ ਇਹ ਗੱਲਾਂ ਕਰਦੇ ਨੇ, ਨਾਲੇ ਕਹਿੰਦੇ ਨੇ ਅਸੀਂ ਅਕਾਲੀ ਹਾਂ, ਤਾਂ ਦੋ ਗੱਲਾਂ ਅਕਾਲੀ ਦਲ ਤੇ ਤਾਂ ਰਹਿ ਨਹੀਂ ਸਕਦੇ। ਮੈਂ ਤਾਂ ਇਹ ਕਹਿਣਾ, ਜੇ ਸਹੀ ਬੀਬਾ ਤੁਸੀਂ ਬੱਚੇ ਹੋ, ਹਿਸਟਰੀ ਪੜ੍ਹੋ ਅਕਾਲੀ ਦਲ ਦੀ। ਅਕਾਲੀ ਦਲ ਇੱਕ ਬਹੁਤ ਬਹਾਦਰ ਕੌਮ ਹੈ, ਸਿੱਖ ਕੌਮ, ਜਿਹਦੀ ਨੁਮਾਇੰਦਗੀ ਕਰਦੀ ਹੈ। ਸਾਡੇ ਬਜ਼ੁਰਗਾਂ ਨੇ ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ। ਅੰਗਰੇਜ਼ ਨੂੰ ਹਰਾਉਣਾ ਸੌਖਾ ਨਹੀਂ ਸੀ। ਸੱਤ ਸੌ ਸਾਲ ਦੀ ਗੁਲਾਮੀ ਤੋਂ ਬਾਅਦ ਜੇ ਅੰਗਰੇਜ਼ ਨੂੰ ਹਰਾਇਆ ਤਾਂ ਸਾਡੇ ਪੁਰਖਿਆਂ ਨੇ ਹਰਾਇਆ, ਬੜੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਉਹ ਕੁਰਬਾਨੀ ਦੇ ਜਜ਼ਬੇ 'ਚੋਂ ਅਕਾਲੀ ਦਲ ਪੈਦਾ ਹੋਇਆ। ਧਰਮ ਦੀ ਨਾਲ ਮਦਦ ਵਾਸਤੇ ਕਿ ਸਾਡੇ ਧਰਮ 'ਤੇ ਹਮਲਾ ਨਾ ਹੋਵੇ, ਉਹਦੀ ਇੱਕ ਸੱਜੀ ਬਾਂਹ ਐਸ ਜੀ ਪੀ ਸੀ ਧਾਰਮਿਕ ਜਮਾਤ ਦੀ ਬਣ ਕੇ ਅਕਾਲੀ ਦਲ ਪੈਦਾ ਹੋਇਆ। ਅਤੇ ਉਸ ਅਕਾਲੀ ਦਲ 'ਤੇ ਜੇ ਅਸੀਂ ਸੋਚੀਏ ਸਾਨੂੰ ਰਾਜ ਭਾਗ ਚਾਹੀਦਾ, ਸਾਨੂੰ ਵੋਟਾਂ ਚਾਹੀਦੀਆਂ, ਵੋਟਾਂ ਇੱਕ ਡੈਮੋਕ੍ਰੇਸੀ ਆ, ਉਹ ਇੱਕ ਸਿਸਟਮ ਹੈ, ਲੇਕਿਨ ਜਿਹੜਾ ਧਰਮ ਹੈ ਅਤੇ ਅਕਾਲੀ ਦਲ ਹੈ, ਉਹਦੇ ਵਾਸਤੇ ਤਾਂ ਤੁਹਾਨੂੰ ਕੁਰਬਾਨੀ ਕਰਨੀ ਪਊ। ਜਿਸ ਦੇ ਮਨ 'ਚ ਕੁਰਬਾਨੀ ਨਹੀਂ, ਆਪਦੇ ਬਜ਼ੁਰਗਾਂ ਦੀਆਂ ਕੁਰਬਾਨੀਆਂ, ਬਜ਼ੁਰਗਾਂ ਦੀਆਂ ਸ਼ਹੀਦੀਆਂ, ਉਹਨਾਂ ਦੀਆਂ ਜੋ ਹੈ ਉਹ ਯਾਦ ਨਹੀਂ, ਅਤੇ ਫਿਰ ਤੁਸੀਂ ਅਕਾਲੀ ਦਲ ਕਹਾ ਹੀ ਨਹੀਂ ਸਕਦੇ, ਅਕਾਲੀ ਬਣ ਹੀ ਨਹੀਂ ਸਕਦੇ। ਜਿਹੜਾ ਅਕਾਲੀ ਸੋਚਦਾ ਮੈਂ ਤਾਂ ਰਾਜ ਹੀ ਕਰਨਾ, ਰਾਜ ਤੋਂ ਬਗੈਰ ਮੈਨੂੰ ਤਾਂ ਦੀਂਹਦਾ ਹੀ ਕੁਛ ਨਹੀਂ, ਮੈਂ ਤਾਂ ਉਸਨੂੰ ਅਕਾਲੀ ਨਹੀਂ ਗਿਣਦਾ। ਅਕਾਲੀ ਹੋਣਾ ਇਹਦਾ ਮਤਲਬ ਆਪਣੇ ਆਪ 'ਚ ਇੱਕ ਬਹੁਤ ਵੱਡੇ ਉਹਦੇ ਸੋਚ ਹੈ ਕਿ ਮੈਨੂੰ ਕੋਈ ਵੀ ਤਕਲੀਫ ਆ ਜਾਏ ਮੈਂ ਉਹ ਜਰਾਂਗਾ, ਲੇਕਿਨ ਮੈਂ ਆਪਣੇ ਅਸੂਲ ਤੋਂ, ਧਰਮ ਤੋਂ ਨਹੀਂ ਬੇਮੁਖ ਹੋਵਾਂਗਾ।
ਸ਼੍ਰੀ ਅਕਾਲ ਤਖਤ ਸਾਹਿਬ ਵੀ ਅੱਜ ਮੀਟਿੰਗ ਹੋ ਰਹੀ ਹੈ ਪੰਜੇ ਸਿੰਘ ਸਾਹਿਬਾਨਾਂ ਦੀ, ਜਥੇਦਾਰਾਂ ਦੀ। ਉਸ ਮੀਟਿੰਗ ਦੇ ਵਿੱਚ ਵੀ ਮਾਫੀਨਾਮੇ ਨੂੰ ਲੈ ਕੇ ਚਰਚਾਵਾਂ ਹੋਣਗੀਆਂ, ਪਰ ਉਸ ਮਾਫੀਨਾਮੇ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜ਼ਿਆਦਾ ਨਿਸ਼ਾਨਾ ਬਣਾਇਆ ਗਿਆ ਹੈ।
ਮੈਂ ਬੀਬਾ ਪਹਿਲਾਂ ਹੀ ਤੁਹਾਨੂੰ ਇਹਦਾ ਕਿਹਾ ਸੀ ਕਿ ਜਿਹੜੀਆਂ ਗੱਲਾਂ ਅੱਜ ਜੋ ਅਕਾਲ ਤਖਤ 'ਤੇ ਦੇ ਕੇ ਆਏ ਨੇ ਜਿਹੜੇ ਭਰਾ ਸਾਡੇ, ਵੀ ਪੰਦਰਾਂ ਸਾਲ ਪਹਿਲਾਂ ਉਹਨਾਂ ਨੂੰ ਇਹ ਗੱਲਾਂ ਕਿਉਂ ਨਾ ਯਾਦ ਆਈਆਂ, ਜਦੋਂ ਕਿ ਉਸ ਵੇਲੇ ਅਹੁਦੇ ਮਾਣ ਰਹੇ ਸੀ। ਜਾਂ ਤਾਂ ਅਹੁਦੇ ਨਾ ਹੁੰਦੇ, ਜੇ ਅਹੁਦੇ ਮਾਣ ਰਹੇ ਸੀ ਤੇ ਫਿਰ ਚੁੱਪ ਨੇ ਤੇ ਕਿਉਂ ਰਹੇ? ਨੰਬਰ ਇੱਕ। ਨੰਬਰ ਜਿਹੜਾ ਅਕਾਲ ਤਖਤ ਦਾ ਮਤਲਬ ਹੈ ਉੱਥੇ ਮੀਟਿੰਗ ਦਾ, ਉਹ ਤਾਂ ਦੇਖੋ ਜਥੇਦਾਰ ਅਕਾਲ ਤਖਤ ਸੁਪਰੀਮ ਹੈ, ਉਹਦੇ ਤੇ ਜੇ ਕੋਈ ਮੈਂ ਗੱਲ ਕਰਾਂ, ਮੇਰਾ ਫਰਜ਼ ਹੀ ਨਹੀਂ ਬਣਦਾ, ਨਾ ਮੈਂ ਕਰ ਸਕਦਾ, ਨਾ ਮੈਂ ਕਰਾਂ, ਨਾ ਕਦੇ ਸੋਚਿਆ, ਨਾ ਸੋਚਾਂਗਾ। ਅਸੀਂ ਉਸ ਅਕਾਲ ਤਖਤ ਅੱਗੇ ਸੀਸ ਝੁਕਾਉਂਦੇ ਹਾਂ, ਹਰਿਮੰਦਰ ਸਾਹਿਬ ਅੱਗੇ ਸੀਸ, ਸਾਡਾ ਗੁਰੂ ਹੈ ਗੁਰੂ ਗ੍ਰੰਥ ਸਾਹਿਬ ਦਾ, ਸਾਡਾ ਹਾਜ਼ਰ ਗੁਰੂ ਹੈ। ਜੇ ਸਾਡੇ ਧਰਮ ਦੀ ਰੱਤੀ ਭਰ ਵੀ ਕੋਈ ਕਿਣਕ ਹੈ ਤਾਂ ਸਾਨੂੰ ਹਮੇਸ਼ਾ ਆਪਦੇ ਗੁਰੂ ਤੋਂ, ਆਪਣੇ ਤੋਂ ਡਰਨਾ ਚਾਹੀਦਾ, ਗੁਰੂ ਗ੍ਰੰਥ ਸਾਹਿਬ ਤੋਂ, ਕਿ ਸਾਡਾ ਹਾਜ਼ਰ ਗੁਰੂ ਹੈ, ਸਭ ਜਾਣੀ ਜਾਣ ਹੈ। ਜੇ ਇੱਥੇ ਗੱਲਾਂ ਕਰਦੇ ਸਾਡੇ 'ਚ ਵੀ ਉਹ ਬਿਰਾਜਮਾਨ ਹੈ, ਜੋ ਸਹੀ ਧਰਮ ਨੂੰ ਮੰਨਣ ਵਾਲੇ ਲੋਕ ਹੈ। ਕਿਸੇ ਨੂੰ ਗਾਲ ਕੱਢਦਾ ਤਾਂ ਮੈਂ ਆਪ ਮਾੜਾ, ਉਹ ਨਹੀਂ ਮਾੜਾ। ਮੈਨੂੰ ਨਹੀਂ ਆਪਣੇ ਵੱਲੋਂ ਕਰਨਾ ਚਾਹੀਦਾ, ਮੈਨੂੰ ਰੱਬ ਤੋਂ ਡਰਨਾ ਚਾਹੀਦਾ। ਇਸ ਕਰਕੇ ਮੈਂ ਇਸ ਤੇ ਅਕਾਲ ਤਖਤ ਜੋ ਕਹੇਗਾ ਉਹ ਤਾਂ ਸਾਡਾ ਤਾਂ ਹਮੇਸ਼ਾ ਉਹਦੇ ਅੱਗੇ ਹੱਥ ਬੰਨੇ ਨੇ, ਅਸੀਂ ਤਾਂ ਉਹਨੂੰ ਸਮਰਪਿਤ ਹਾਂ। ਉਹ ਕੋਈ ਸ਼ਿਕਾਇਤਾਂ ਕਰੀ ਜਾਣ, ਜੇ ਨਾ ਵੀ ਕਰਨ ਅਸੀਂ ਤਾਂ ਵੀ ਜਾ ਕੇ ਹੱਥ ਬੰਨ੍ਹਦੇ ਹਾਂ, ਤਾਂ ਵੀ ਜਾ ਕੇ ਬਗੈਰ ਉਸਦੇ ਜਾ ਕੇ ਵੀ ਜਾਂਦੇ ਹਾਂ ਤਾਂ ਉੱਥੇ ਮੱਥਾ ਟੇਕਦੇ ਹਾਂ, ਦੇਗ ਲੈ ਕੇ ਗੁਰੂ ਕੋਲੇ ਹਾਜ਼ਰ ਹੁੰਦੇ ਹਾਂ। ਅਤੇ ਜੇ ਹਿੰਮਤ ਪਵੇ ਤਾਂ ਕਿ ਭਾਂਡੇ ਵੀ ਮਾਂਜ ਕੇ ਆਉਂਦੇ ਹਾਂ, ਲੰਗਰ ਵੀ ਛਕ ਕੇ ਆਉਂਦੇ ਹਾਂ, ਉਦੋਂ ਹਿੰਮਤ ਪਵੇ ਤਾਂ ਜੋੜੇ ਵੀ ਸਾਫ਼ ਕਰਿਆ, ਆਪਣੀ ਆਪ ਚੁੱਪ ਕਰਕੇ, ਤਾਂ ਕਿ ਨਿਮਰਤਾ ਰਹੇ। ਸਿੱਖ ਧਰਮ ਦਾ ਮਤਲਬ ਨਿਮਰਤਾ ਹੈ ਵੀ। ਗੁਰਬਾਣੀ ਕਹਿੰਦੇ ਸੁਖੀ ਵਸੇ ਮਸਕੀਨੀ ਆਪ ਨਿਮਾਰ ਤਲੇ, ਬੜੇ ਬੜੇ ਹੰਕਾਰੀਆਂ ਨਾਨਕ ਗਰਭ ਗਲੇ। ਔਰੰਗਜ਼ੇਬ ਵਰਗਿਆਂ ਦੇ ਹੰਕਾਰ ਨਹੀਂ ਰਹੇ, ਬੜੇ ਲੋਕਾਂ ਦੇ ਹੰਕਾਰ ਚਲੇ ਗਏ, ਬਾਬਰ ਵਰਗਿਆਂ ਦੇ ਹੰਕਾਰ ਨਹੀਂ ਰਹੇ। ਇਸ ਕਰਕੇ ਨਿਮਰਤਾ ਸਿੱਖ ਧਰਮ ਸਿਖਾਉਂਦਾ, ਸਾਡੇ ਗੁਰੂਆਂ ਨੇ ਸਾਨੂੰ ਨਿਮਰਤਾ ਸਿਖਾਈ ਹੈ, ਅਸੂਲ ਸਿਖਾਏ। ਤੇ ਗੁਰੂ ਕਿਰਪਾ ਕਰੇ, ਸਾਡੇ 'ਚ ਕੋਈ ਸ਼ਕਤੀ ਨਹੀਂ, ਜੇ ਗੁਰੂ ਕਿਰਪਾ ਕਰਦਾ ਤਾਂ ਸਾਡੇ 'ਚ ਉਹ ਆਉਂਦੇ, ਨਹੀਂ ਤਾਂ ਅਸੀਂ ਤਾਂ ਗੁਨਾਹਗਾਰ ਲੋਕ ਹਾਂ। ਸੋ ਇਸ ਕਰਕੇ ਕਿਸੇ 'ਤੇ ਮੈਂ ਕਮੈਂਟ ਕਰਾਂ, ਹੋਰ ਕਰਾਂ, ਬਹੁਤ ਫਰਜ਼ ਨਹੀਂ ਬਣਦਾ। ਤੇ ਅਕਾਲ ਤਖਤ ਅਸੀਂ ਸੋਚ ਹੀ ਨਹੀਂ ਸਕਦੇ, ਜੋ ਉਹਦਾ ਹੁਕਮ ਹੈ ਸਾਡਾ ਸਿਰ ਝੁਕਦਾ। ਪ੍ਰਧਾਨ ਜੀ ਤੇ ਉਹਦਾ ਵੀ ਸਿਰ ਝੁਕੇਗਾ, ਪ੍ਰਧਾਨ ਜੀ ਮੁਨਕਰ ਹੀ ਨਹੀਂ ਹੋ ਸਕਦੇ ਅਕਾਲ ਤਖਤ ਤੋਂ, ਭਾਵੇਂ ਇਸ ਵੇਲੇ ਹਾਜ਼ਰ ਨਹੀਂ, ਬੋਲ ਮੈਂ ਰਿਹਾ, ਸਵਾਲ ਨਹੀਂ, ਜੋ ਅਕਾਲ ਤਖਤ ਹੈ ਉਹਦੇ ਅੱਗੇ ਸੀਸ ਝੁਕਾਉਣਾ।
ਭੂੰਦੜ ਸਾਹਿਬ, ਤੁਸੀਂ ਕਿਹਾ ਕਿ ਵੀਹ ਸਾਲ ਉਹਨਾਂ ਨੇ ਪਹਿਲਾਂ ਨਹੀਂ ਸੋਚਿਆ, ਅੱਜ ਉਹ ਇਲਜ਼ਾਮਾਤ ਲਗਾ ਰਹੇ, ਪਰ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਅਸੀਂ ਉੱਨੀ 'ਚ ਮੌਕਾ ਦਿੱਤਾ, ਅਸੀਂ ਬਾਈ 'ਚ ਮੌਕਾ ਦਿੱਤਾ, ਅਸੀਂ ਚੌਵੀ 'ਚ ਮੌਕਾ ਦੇ ਕੇ ਦਿੱਤਾ, ਪਰ ਸਾਨੂੰ ਕੋਈ ਨਤੀਜਾ ਸਾਹਮਣੇ ਨਹੀਂ ਆਇਆ। ਅਸੀਂ ਲਗਾਤਾਰ ਕੰਮ ਕਰ ਰਹੇ ਸੀ ਮਿਲ ਕੇ, ਪਰ ਜੋ ਪੁਰਾਣੀਆਂ ਗਲਤੀਆਂ ਸੀਗੀਆਂ ਉਹਨਾਂ ਦੇ ਵੱਲ ਪਾਰਟੀ ਨੇ ਧਿਆਨ ਨਹੀਂ ਦਿੱਤਾ। ਅਸੀਂ ਮੀਟਿੰਗਾਂ ਦੇ ਵਿੱਚ ਵੀ ਮੁੱਦੇ ਚੁੱਕੇ, ਪਰ ਉਹਨਾਂ ਦੇ ਵੱਲ ਧਿਆਨ ਨਹੀਂ ਦਿੱਤਾ ਗਿਆ।
ਤੇ ਫਿਰ ਉਸ ਵੇਲੇ ਮੁੱਦੇ ਚੁੱਕ ਕੇ ਬਾਹਰ ਕਿਉਂ ਨਾ ਗਏ? ਉਸ ਵੇਲੇ ਕਿਉਂ ਨਾ ਪਾ ਕੇ ਅਕਾਲ ਤਖਤ 'ਤੇ ਜਾਂ ਪਬਲਿਕ 'ਚ ਕਿਉਂ ਨਾ ਗਏ? ਦੂਸਰੀ ਗੱਲ ਇਹ ਹੈ ਕਿ ਇੰਨੇ ਮੌਕੇ ਦਿੱਤੇ, ਇਹਦਾ ਮਤਲਬ ਕਿ ਤਾਕਤ ਵਾਸਤੇ ਤਾਂ ਮੌਕੇ ਦੇ ਤੇ, ਹੁਣ ਲੱਗਿਆ ਤਾਕਤ ਹੈ ਨਹੀਂ, ਵੋਟਾਂ ਘੱਟ ਪਈਆਂ ਤੇ ਵੀ ਸ਼ਾਇਦ ਤਾਕਤ ਖਤਮ ਹੋ ਗਈ, ਹੁਣ ਲੋੜ ਕੋਈ ਨਹੀਂ ਆਪਾਂ ਨੂੰ। ਇਹ ਤਾਂ ਫਿਰ ਤਾਕਤ ਨਾਲ ਹੀ ਜੁੜਿਆ ਨਾ, ਇਹ ਬਿਆਨ ਹੈ ਜਿਹੜਾ ਉਹਨਾਂ ਦਾ, ਇਹ ਤਾਂ ਤਾਕਤ ਨਾਲ ਜੁੜਿਆ ਹੋਇਆ ਬਿਆਨ ਹੈ। ਅਕਾਲੀ ਦਲ ਤਾਂ ਮੈਂ ਤਾਂ ਪਹਿਲਾਂ ਕਹਿ ਤਾ ਵੀ ਅਕਾਲੀ ਦਲ ਤਾਂ ਤਾਕਤ ਨਾਲ ਲਿੰਕ ਹੀ ਕੋਈ ਨਹੀਂ, ਤਾਂ ਕੁਰਬਾਨੀ ਨਾਲ ਲਿੰਕ ਹੈ। ਜੇ ਸਾਡੇ 'ਚ ਕੁਰਬਾਨੀ ਦਾ ਮਾਦਾ ਨਹੀਂ ਸੀ, ਅਕਾਲੀ ਕਹਾ ਹੀ ਨਹੀਂ ਸਕਦੇ।
ਪਰ ਕੀ ਹੁਣ ਦੁਬਾਰਾ ਉਹ ਪਾਰਟੀ ਦੇ ਵਿੱਚ ਵਾਪਸ ਆਉਣਗੇ, ਤੁਸੀਂ ਉਹਨਾਂ ਦਾ ਸਵਾਗਤ ਕਰੋਗੇ, ਜਾਂ ਫਿਰ ਜੇ ਬਾਗੀ ਧੜਾ ਹੁਣ ਉਹਨਾਂ ਨੂੰ ਬਣਾ ਹੀ ਦਿੱਤਾ ਹੈ, ਉਹ ਇਸੇ ਤਰ੍ਹਾਂ ਬਾਗੀ ਬਣ ਕੇ ਚੱਲੇ?
ਇਹ ਬੀਬਾ, ਇਹ ਪਾਰਟੀ ਇੱਕ ਬੜੀ ਵੱਡੀ ਜਮਾਤ ਹੈ, ਉਹਦਾ ਜਵਾਬ ਮੈਂ ਇਕੱਲਾ ਦੇਵਾਂ ਨਹੀਂ ਦੇ ਸਕਦਾ। ਇਹ ਤਾਂ ਸਮੁੱਚੀ ਪਾਰਟੀ ਜਿਹੜੀ ਹੁੰਦੀ ਹੈ ਉਹ ਜਥੇਬੰਦੀ ਹੈ, ਉਸ ਨੇ ਸੋਚ ਕੇ ਫੈਸਲੇ ਕਰਨੇ ਹੁੰਦੇ ਨੇ। ਪਾਰਟੀ ਵੀ ਜੇ ਕੱਲ੍ਹ ਪ੍ਰਧਾਨ ਨੂੰ ਕਹੇਗਾ, ਇਕੱਲਾ ਫੈਸਲਾ ਨਹੀਂ ਲੈ ਸਕਦਾ, ਉਹਨੂੰ ਵੀ ਜਥੇਬੰਦੀ ਪੁੱਛਣੀ ਪਊ ਕਿ ਬਈ ਹੁਣ ਆਹ ਗੱਲ ਹੋ ਸਕਦੀ ਹੈ। ਜੇ ਜਥੇਬੰਦੀ ਪਰਮਿਸ਼ਨ ਦੇਊ ਤਾਂ ਹੈ, ਜੇ ਨਾ ਪਰਮਿਸ਼ਨ ਦੇਊ ਤਾਂ ਨਾ ਹੈ।
ਸਰ, ਮੇਰਾ ਆਖਰੀ ਸਵਾਲ ਹੈ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਦੇਖਦੇ ਹਾਂ, ਤੁਸੀਂ ਵੀ ਕਹਿ ਰਹੇ ਹੋ ਕਿ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਲਗਾਤਾਰ ਮੰਥਨ ਕੀਤਾ ਜਾ ਰਿਹਾ ਹੈ, ਕੀ ਅਕਾਲੀ ਦਲ ਦੋ ਧੜਿਆਂ ਵਿੱਚ ਵੰਡ ਕੇ ਜਿੱਤ ਸਕਦੀ ਹੈ ਜਾਂ ਫਿਰ ਇਕੱਠੇ ਹੋ ਕੇ ਜਿੱਤ ਸਕਦੀ ਹੈ?
ਨਾ ਅਕਾਲੀ ਦੇ ਦੋ ਧੜੇ ਕਦੇ ਹੋਏ ਨਾ ਹੋਣ। ਏਜੰਸੀਆਂ ਸਾਰੇ ਹਮੇਸ਼ਾ ਜ- ਅੰਗਰੇਜ਼ ਵੀ ਯਤਨ ਕਰਦਾ ਰਿਹਾ, ਕਾਂਗਰਸ ਵੀ ਕਰਦੀ, ਹੁਣ ਵੀ ਹੋ ਰਿਹਾ। ਏਜੰਸੀਆਂ ਆਪਣਾ ਰੋਲ ਕਰਦੀਆਂ ਨੇ ਕਿ ਅਸੀਂ ਫੁੱਟ ਪਾਈਏ, ਲੇਕਿਨ ਅਕਾਲੀ ਦਲ ਤਾਂ ਅਕਾਲੀ ਦਲ ਹੀ ਹੈ। ਇੱਕ ਬੰਦਾ ਅੱਡ ਹੋ ਜਾਣਾ, ਉਹਦੇ ਨਾਲ ਅਕਾਲੀ ਦਲ ਧੜਾ ਨਹੀਂ ਬਣਦਾ। ਜਿਹੜੀ ਸੰਗਤ ਹੈ, ਧੜਾ ਤਾਂ ਉਹ ਹੈ। ਪੰਜਾਬ ਦੀ ਜਿਹੜੀ ਸੰਗਤ ਹੈ ਜੋ ਅਕਾਲੀ ਦਲ ਨੂੰ ਸਪੋਰਟ ਕਰਦੇ, ਜਿਹਦੇ ਸਿਰ 'ਤੇ ਅਕਾਲੀ ਦਲ ਖੜ੍ਹਾ ਹੈ। ਦਸ ਬੰਦੇ ਤਾਂ ਅਕਾਲੀ ਦਲ ਨਹੀਂ ਹੁੰਦੇ, ਪੰਜਾਹ ਇਕੱਠੇ ਹੋ ਕੇ ਅਕਾਲੀ ਦਲ ਨਹੀਂ ਹੁੰਦੇ ਜੇ ਸੰਗਤ ਨਾਲ ਨਹੀਂ ਜੁੜੂਗੀ। ਇਸ ਕਰਕੇ ਇਹ ਧੜੇਬੰਦੀ ਇਸ ਨੂੰ ਨਹੀਂ ਕਹਿ ਸਕਦੇ, ਇਹ ਤਾਂ ਚੰਦ ਬੰਦੇ ਗੱਲ ਕਰ ਦੇਣਗੇ, ਬਾਕੀ ਤਾਂ ਸੰਗਤ ਤਾਂ ਉੱਥੇ ਪੰਥ ਦੇ ਨਾਲ ਹੀ ਖੜ੍ਹੀ ਹੈ।
ਮਤਲਬ ਤੁਹਾਡਾ ਕਹਿਣਾ ਹੈ ਕਿ ਏਜੰਸੀਆਂ ਇਸ ਦੇ ਵਿੱਚ ਫੁੱਟ ਪਵਾ ਰਹੀਆਂ ਨੇ ਅਕਾਲੀ ਦਲ ਦੇ ਵਿੱਚ?
ਬਿਲਕੁਲ ਬਿਲਕੁਲ, ਇਹਦਾ ਕੋਈ ਸ਼ੱਕ ਹੀ ਨਹੀਂ।
ਮਤਲਬ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਵੀ ਜਿਸ ਤਰ੍ਹਾਂ ਪਹਿਲਾਂ ਵੀ ਉਹਨਾਂ ਤੇ ਇਲਜ਼ਾਮਾਤ ਲਗਾਏ ਗਏ ਸੀ ਕਿ ਬੀਜੇਪੀ ਦੇ ਏਜੰਟ ਨੇ ਜਾਂ ਫਿਰ ਉਧਰੋਂ ਦਿੱਲੀ ਤੋਂ ਉਹਨਾਂ ਨੂੰ ਕਾਲ ਆਉਂਦੀ ਹੈ, ਫਿਰ ਉਸ ਹਿਸਾਬ ਨਾਲ ਕੰਮਕਾਰ ਕਰਦੇ।
ਮੈਂ ਉਹਨਾਂ 'ਤੇ ਤਾਂ ਦੋਸ਼ ਨਹੀਂ ਲਾਉਂਦਾ, ਨਾ ਮੈਂ ਉਹਨਾਂ ਬਾਰੇ ਕਹਾਂ, ਲੇਕਿਨ ਮੈਂ ਏਜੰਸੀਆਂ ਬਾਰੇ ਜ਼ਰੂਰ ਕਹਿੰਦਾ ਕਿ ਇਹ ਹਿੰਦੁਸਤਾਨ ਦੀ ਏਜੰਸੀਆਂ ਬਦਕਿਸਮਤੀ ਹੈ ਦੇਸ਼ ਦੀ ਕਿ ਇੱਕ ਐਡੀ ਬਹਾਦਰ ਕੌਮ 'ਤੇ ਹਮੇਸ਼ਾ ਸਾਡੇ ਧਰਮ 'ਤੇ ਵੀ ਹਮਲੇ ਕਰਦੇ ਨੇ, ਸਾਡੀ ਪੋਲੀਟੀਕਲ ਜਮਾਤ 'ਤੇ ਵੀ ਹਮਲੇ ਕਰਦੇ ਨੇ। ਇਹ ਉਹਨਾਂ ਏਜੰਸੀਆਂ ਨੂੰ ਸੋਚਣਾ ਚਾਹੀਦਾ, ਸੋਭਦਾ ਨਹੀਂ, ਇਹ ਦੇਸ਼ ਦੇ ਹੱਕ 'ਚ ਨਹੀਂ। ਮੈਂ ਕਿਸੇ 'ਤੇ ਜਾਤੀ ਇੱਥੇ ਕੌਣ ਹੈ ਕੌਣ ਦਾ ਇਹ ਮੇਰੇ ਕੋਲ ਕੋਈ ਪ੍ਰੂਫ ਨਹੀਂ ਮੈਂ ਕਹਿੰਦਾ ਫਲਾਣਾ ਹੈ, ਲੇਕਿਨ ਇਹ ਮੈਂ ਕਹਿ ਸਕਦਾ ਕਿ ਏਜੰਸੀਆਂ ਆਪਣਾ ਰੋਲ ਕਰਦੀਆਂ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਹਾਲੇ ਵੀ ਅਕਾਲੀ ਦਲ ਨੂੰ ਲੈ ਕੇ ਲਗਾਤਾਰ ਧੜੇਬੰਦੀ ਬਣੀ ਹੋਈ ਹੈ, ਵੱਖਰੇ ਵੱਖਰੇ ਤਰੀਕੇ ਦੇ ਨਾਲ ਅਕਾਲੀ ਦਲ ਆਪਣਾ ਪੱਖ ਰੱਖ ਰਹੀ ਹੈ, ਬਾਗੀ ਧੜਾ ਆਪਣੀਆਂ ਮੀਟਿੰਗਾਂ ਕਰ ਰਿਹਾ ਹੈ, ਪਰ ਦੂਜੇ ਪਾਸੇ ਅਕਾਲੀ ਦਲ ਦੇ ਵੱਲੋਂ ਸਿੱਧੇ ਤੌਰ ਤੇ ਬਾਗੀ ਧੜੇ ਤੇ ਇਲਜ਼ਾਮਾਤ ਲਗਾਉਣ ਦੀ ਜਗ੍ਹਾ ਕਿਹਾ ਜਾ ਰਿਹਾ ਹੈ ਕਿ ਏਜੰਸੀਆਂ ਹੀ ਪਾਰਟੀ ਦੇ ਵਿੱਚ ਫੁੱਟ ਪਾ ਰਹੀਆਂ ਨੇ, ਖੇਤਰੀ ਪਾਰਟੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।